ਪਿੰਡ ਨੇ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਸੇ ਅਕਾਲ ਪੁਰਖ ਵਾਹਿਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ, ਅਰੋਗਤੀਆਂ ਬਖਸ਼ਿਸ਼ ਕਰਨ, ਇਹ ਬੇਨਤੀਆਂ ਕੀਤੀਆਂ ਸਾਰੇ ਪਿੰਡ ਨੇ ਇਕੱਤਰ ਹੋ ਕੇ।
ਤੇ ਸਾਰਾ ਪਿੰਡ ਮਤਲਬ ਫਿਕਰਮੰਦ ਹੈ ਜੀ ਪੂਰਾ?
ਬਿਲਕੁਲ ਸਰ, ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦ ਹੈ ਜੀ ਸਾਰੇ ਵੀ ਮਹਾਰਾਜ ਨੂੰ ਤੰਦਰੁਸਤੀਆਂ ਬਖਸ਼ਣ। ਤੇ ਸਾਡੇ ਸਰਪੰਚ ਸਾਹਿਬ ਜੀ ਨੇ ਇਸ ਟਾਈਮ ਜਾ ਰਹੇ ਨੇ ਉੱਥੇ, ਮੇਰੇ ਹਸਪੀਟਲ ਦੇ ਕੋਲ ਹੀ ਉਹਨਾਂ ਪਹੁੰਚੇ ਨੇ। ਸਰਪੰਚ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ, ਉਹ ਪਹੁੰਚਣ ਵਾਲੇ ਨੇ ਉੱਥੇ ਮੋਹਾਲੀ।
ਸੀਗਾ ਜੀ ਸਾਰੇ ਪਿੰਡ ਦਾ ਜੀ। ਹਾਂਜੀ, ਬਹੁਤ ਹੋਣਹਾਰ ਮੁੰਡਾ ਸੀਗਾ ਜੀ ਤੇ ਸਾਨੂੰ ਤਾਂ ਬਹੁਤ ਇਸ ਚੀਜ਼ ਦਾ ਦੁੱਖ ਆ ਜੀ।
ਤੇ ਅੱਜ ਇੱਥੇ ਸਾਰੇ ਫਿਰ ਅਰਦਾਸ ਕਰਕੇ ਹਟੇ ਹੋ?
ਹਾਂਜੀ, ਹਾਂਜੀ।
ਹਾਂਜੀ, ਬਹੁਤ ਵਧੀਆ ਸੁਭਾਅ ਸੀ, ਬਹੁਤ ਨਰਮ, ਨੇਕ ਦਿਲ ਇਨਸਾਨ ਸੀ ਜੀ। ਤੇ ਐਡਾ ਵਧੀਆ ਬੰਦਾ ਜੀ, ਕੋਈ ਅੰਤ ਹੀ ਨਹੀਂ। ਸਾਡਾ ਤਾਂ ਪਿੰਡ ਸਾਰਾ ਜਵਾਕ ਜਵਾਕ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ, ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਲਾ ਦੇਵੇ ਵਿਚਾਰੇ ਦੀ, ਦੇਹ ਅਰੋਗਤਾ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ, ਉਹ ਵਿਚਾਰੇ ਦੀ ਲੰਬੀ ਉਮਰ ਹੋਵੇ।
ਹੁਣ ਹੜ੍ਹ ਬਹੁਤ ਆਏ ਨੇ।
ਹਾਂਜੀ, ਐਵੇਂ ਕਹਿ ਦਈਏ ਸੇਵਾ ਕੀਤੀ ਹੈ ਜੀ।
ਮਦਦ ਕੀਤੀ ਹੈ।
ਹਾਂਜੀ, ਹਾਂਜੀ।
ਸਰਪੰਚ ਸਾਹਿਬ ਨੇ ਫੋਨ ਕੀਤਾ, ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ, ਸਾਡੇ ਪਿੰਡ ਦੇ ਵਿੱਚੋਂ ਬਹੁਤ ਮਾਇਆ ਇਕੱਤਰ ਕਰਕੇ ਤੇ ਹੜ੍ਹ ਪੀੜਤਾਂ ਦੇ ਲਈ ਅਸੀਂ ਇਕੱਤਰ ਕਰਕੇ।
ਬਹੁਤ ਸੇਵਾ
ਵੀਰ ਜਵੰਦਾ ਬਹੁਤ ਵਧੀਆ ਇਨਸਾਨ ਸੀ, ਪਰ ਹਾਂ, ਇਨਸਾਨ ਆ, ਇਨਸਾਨ ਹੈ।
ਇਨਸਾਨ ਹੈ।
ਤੇ ਅੱਜ ਉਹ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਹ 'ਚ, ਰਸਤੇ 'ਚ ਉਹਨਾਂ ਦੀ ਬਾਈਕ ਇੱਕ ਗਾਂ ਨਾਲ ਟਕਰਾ ਗਈ, ਜਿਨ੍ਹਾਂ ਨਾਲ ਥੋੜ੍ਹੇ ਜਿਹੇ ਉਹਨਾਂ ਦੇ ਸਿਰ 'ਚ ਸੱਟ ਵੱਜੀ, ਥੋੜ੍ਹਾ ਜਿਹਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ। ਬਾਕੀ ਸਾਡੇ ਸਰਪੰਚ ਹਰਪ੍ਰੀਤ ਸਿੰਘ ਰਾਜੂ ਪਹੁੰਚ ਰਹੇ ਨੇ, ਉੱਥੇ ਜਾ ਕੇ ਸਾਨੂੰ ਜੋ ਦੱਸਣਗੇ।
ਤੁਸੀਂ ਵੀ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋ ਜੀ?
ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਹਾਂ, ਅਰਦਾਸ ਪਰਮਾਤਮਾ ਮੂਹਰੇ ਕਰਦੇ ਹਾਂ ਵੀ ਉਹਨੂੰ ਤੰਦਰੁਸਤੀ ਬਖਸ਼ੇ।
ਪਿੰਡ ਤੰਦਰੁਸਤੀ ਲਈ ਹੋਇਆ, ਅਰਦਾਸ ਕੀਤੀ ਆ, ਪ੍ਰਮਾਤਮਾ ਦੇ ਅੱਗੇ ਚੜ੍ਹਦੀ ਕਲਾ ਰੱਖਣ। ਬਹੁਤ ਵਧੀਆ ਬੰਦਾ ਸੀ, ਬਹੁਤ ਵਧੀਆ ਮਨਹਾਰ ਸੀ। ਹਾਂਜੀ, ਹਾਂਜੀ, ਬਹੁਤ ਵਧੀਆ।
ਠੀਕ ਹੈ। ਅਰਦਾਸ ਕੀਤੀ ਹੈ?
ਹਾਂਜੀ, ਅਰਦਾਸ ਕੀਤੀ ਹੈ, ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ ਬੇਟਾ। ਬਹੁਤ ਚੰਗਾ ਪਰਿਵਾਰ ਆ ਜੀ। ਬਹੁਤ ਚੰਗਾ ਪਰਿਵਾਰ ਆ। ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ। ਜੀ। ਉਹਦਾ ਪਿਓ ਵੀ ਬਹੁਤ ਭਲਾ ਮਾਨਸ ਸੀ ਬੰਦਾ, ਸਾਰਿਆਂ ਦੀ ਮਦਦ ਕਰਨ ਵਾਲਾ ਸੀ। ਜੀ। ਸਮਝ ਗਿਆ? ਪਰ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਇਹ ਹੈ, ਇਹਦਾ ਕਿਵੇਂ ਐਕਸੀਡੈਂਟ ਹੋ ਗਿਆ। ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ।
ਜੀ।
ਸਾਡਾ ਬਹੁਤ ਪਿਆਰਾ ਬੱਚਾ ਜੀ, ਬਹੁਤ ਹੀ ਹੋਣਹਾਰ ਬੱਚਾ। ਵਾਹਿਗੁਰੂ ਉਹਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਬਖਸ਼ੇ, ਸਾਡੀ ਉਮਰ ਵੀ ਉਹਨੂੰ ਲੱਗੇ। ਅਸੀਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਸਾਰਾ ਪਿੰਡ ਇਕੱਠਾ ਹੋ ਕੇ ਸਾਡੇ ਨਗਰ ਦਾ ਨਾਂ ਉਹਨੇ ਦੁਨੀਆ 'ਚ ਰੌਸ਼ਨ ਕੀਤਾ। ਬਹੁਤ ਹੀ ਪਰਿਵਾਰ, ਬਹੁਤ ਹੀ ਭਲਾ ਮਾਨਸ ਬੱਚਾ।